ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਹਾਨੂੰ ਇੱਕ ਚੀਜ਼ ਦਿਖਾਵਾਂ, ਆਹ ਦੇਖੋ ਇੱਧਰ ਸਾਰੇ ਘਰ 'ਚ ਕੱਪੜੇ ਸੁੱਕਣੇ ਪਏ ਹੋਏ ਆ ਇੱਧਰ ਨੂੰ। ਆਹ ਦੇਖੋ, ਹੁਣ ਹਫਤਾ ਹੋ ਗਿਆ ਧੁੱਪ ਤਾਂ ਚੜ੍ਹਦੀ ਨਹੀਂ ਆ, ਬੱਦਲ ਜਿਹੀ ਰਹਿੰਦਾ, ਧੁੰਦ ਜੀ, ਉਹ ਮੌਸਮ ਖਿਲਰਦਾ ਨਹੀਂ, ਉਹਨਾਂ ਧੁੱਪ ਨਿਕਲਦੀ ਆ। ਇਸ ਕਰਕੇ ਸਾਰੇ ਇੱਕਣੇ ਕੱਪੜੇ ਪਾਏ ਹੋਏ ਆ ਮਸ਼ੀਨ 'ਚ ਸੁਕਾ ਕੇ। ਉਹ ਜਿੱਦਣ ਧੁੱਪ ਨਿਕਲੂਗੀ ਫੇਰ ਕਰੂੰਗੇ ਇਹਨੂੰ। ਤੇ ਹੁਣ ਮੰਮੀ ਅਚਾਰ ਬਣਾਉਣ ਲੱਗੇ ਮੰਮੀ ਗਲਗਲ ਦਾ, ਗਲਗਲ ਨਿੰਬੂ। ਚਲੋ ਜੀ, ਇੱਧਰ ਮੰਮੀ ਨਿੰਬੂਆਂ ਦਾ ਅਚਾਰ ਨਾ ਗਲ।
ਨੀ ਗਲਗਲ ਦਾ ਅਚਾਰ ਪਾਉਣੀ ਆ, ਅੱਧਾ ਮਿਰਚਾਂ ਦਾ ਹੈਗਾ ਏ।
ਹਾਂਜੀ,
ਮੈਂ ਚੱਲ ਥੋੜਾ ਜਿਹਾ ਗਲਗਲ ਦਾ ਪਾ ਲਵਾਂ।
ਗਲਗਲ ਮੰਮੀ ਨੇ ਕੱਟ ਲਈ ਪਹਿਲਾਂ ਛੋਟੇ ਛੋਟੇ ਪੀਸ।
ਹਾਂ ਤੇ ਹੁਣ ਹਾਂ, ਤਲ ਕੇ ਬਣਾਉਂਗੇ ਤਾਂ ਨਾਲ ਦੀ ਨਾਲ ਤਿਆਰ ਹੈ।
ਇਹਦਾ ਨਾਲ ਦੀ ਨਾਲ ਤਿਆਰ ਹੋ ਜਾਂਦੀ ਹੈ ਜੇ ਦੂਏ ਲੋਟ।
ਜੇ ਉਂਝ ਨੂਣ ਮਿਰਚ ਰਲਾ ਕੇ ਪਾਉਣੀ ਹੈ
ਹਾਂਜੀ,
ਤਾਂ ਫਿਰ ਟਾਈਮ ਲੱਗ ਜਾਂਦਾ। ਹੁਣ ਮੈਂ ਤਾਂ ਤਲ ਕੇ ਹੀ ਬਣਾਉਂਗੀ।
ਠੀਕ ਆ। ਸਾਰਿਆਂ ਨੂੰ ਕੱਟ ਲਿਆ। ਤੇ ਲੋ ਜੀ, ਇੱਧਰ ਮੰਮੀ ਨੇ ਤੇਲ ਵੀ ਧਰਤਾ,
ਹੂੰ ਤੇ ਗਲਗਲ ਵੀ ਘੱਟ ਹੋ ਗਈ।
ਪਾ ਦੋ ਵਿੱਚ।
ਪਾਉਣੀ ਆ ਹੁਣ ਤੇਲ ਹੋ ਜਾਵੇ ਮਾੜਾ ਜਿਹਾ ਗਰਮ। ਉਂਝ ਕੜ ਗਿਆ ਇਹ ਤੇਲ ਤਾਂ।
ਗਰਮ ਕਰਨਾ ਕਿੰਨਾ ਕੁ? ਦੋ ਘੰਟੇ ਕਿ ਇੱਕ ਨਾਲੇ ਬਣ ਜਾਂਦਾ?
ਕਿਆ ਚੀਜ਼?
ਇੱਕ ਗਲਗਲ ਤੇ ਖਾ ਸਰ ਜਾਂਦਾ।
ਹੂੰ ਉਹ ਤਾਂ ਆਪਣੇ ਪਰ ਡਿਪੈਂਡ ਹੈ, ਜਿੰਨਾ ਕੁ ਬਣਾਉਣਾ ਤੁਸੀਂ ਬਣਾ ਸਕਦੇ ਹੋ। ਸਭ ਤੋਂ ਪਹਿਲਾਂ ਪਾਉਣਾ ਏ
ਤੇ ਲੋ ਜੀ, ਸਭ ਤੋਂ ਪਹਿਲਾਂ ਪਾਉਣਾ ਜੀਰਾ, ਭੁੰਨ ਲੈਣਾ ਚੰਗੀ ਤਰ੍ਹਾਂ।
ਇੱਕ ਚਮਚਾ ਜੀਰੇ ਦਾ। ਹੂੰ
ਸਿਰਫ ਬਾਅਦ ਪੰਜ ਮਿੰਟ ਚ ਬਣ ਜਾਂਦਾ, ਪੰਜ ਜਾਂ ਦਸ ਮਿੰਟ ਚ।
ਹਾਂ, ਬਣਾਉਣੀ ਆ ਹੁਣ ਮੈਂ। ਹਲਦੀ।
ਹਲਦੀ ਇੱਕ ਚਮਚਾ ਹਲਦੀ,
ਹੂੰ ਤੇ ਫਿਰ ਗਲਗਲ।
ਗਲਗਲ
ਗੈਸ ਘੱਟ ਕਰ ਲਿਆ ਮੈਂ। ਬੀਜ ਮੈਂ ਕੱਢਤੇ ਇਹਦੇ।
ਸਾਰੇ।
ਹੂੰ ਜਿਹੜੇ ਬੀਜ ਨਿਕਲਦੇ ਉਹਨੇ ਕੁ ਕੱਢ ਦੇਣੇ।
ਚਲੋ ਜੀ, ਸਾਰੇ ਵਿੱਚ ਪਾ ਤੇ।
ਹਾਂ, ਗੈਸ ਘੱਟ ਕਰਕੇ ਪੰਜ ਕੁ ਮਿੰਟ ਰਝਾ ਲੂੰਗੀ ਨਾ।
ਲੂਣ ਮਿਰਚ
ਪਾਉਂਦੀ ਆ, ਲੂਣ ਮਿਰਚ ਵੀ ਪਾਉਂਗੀ। ਗੈਸ ਘੱਟ ਕਰਕੇ ਰਝਾ ਲੈਣਾ ਇਹ। ਜ਼ਿਆਦਾ ਹਿਲਾਇਆ ਨਾ ਫਿਰ ਉਹ ਬਣ ਜਾਂਦਾ ਏ,
ਕਿਆ ਚੀਜ਼?
ਜ਼ਿਆਦਾ ਘੁਲ ਜਾਂਦੀ ਹੈ ਤੇ ਹਲਕੇ ਹਲਕੇ ਹੀ ਹਿਲਾਉਣੀ ਆ।
ਹਾਂਜੀ,
ਤੇ ਹੁਣ ਫਿਰ ਲੂਣ ਪਾ ਦਈਏ,
ਇੱਕ ਚਮਚਾ,
ਡੇਢ ਕੁ ਚਮਚਾ ਪਾ ਦੂੰਗੀ।
ਥੋੜੀ ਜਿਹੀ ਲਾਲ ਮਿਰਚ।
ਲਾਲ ਮਿਰਚ, ਕਾਲੀ ਮਿਰਚ,
ਤੇ ਹੁਣ ਪਾਤੀ ਕਾਲੀ ਮਿਰਚ।
ਕਾਲੀ ਮਿਰਚ।
ਦੋ ਚਮਚੇ ਚੀਨੀ ਦੇ, ਕਿਉਂ ਖੱਟੀ ਹੁੰਦੀ ਹੈ ਨਾ।
ਹਾਂਜੀ।
ਹਾਂ, ਤਾਂ ਕਰਕੇ ਦੋ ਚਮਚੇ ਚੀਨੀ ਦੇ। ਹੁਣ ਇਹਨੂੰ ਦੋ ਚਾਰ ਮਿੰਟ ਹੋਰ ਰਝਾ ਲੈਣਾ ਘੱਟ ਗੈਸ ਕਰਕੇ।
ਇਹ ਬਸ ਆਪਣਾ ਦਸਾਂ ਕੁ ਮਿੰਟਾਂ 'ਚ ਬਣ ਜਾਂਦਾ ਅਚਾਰ ਇਹ, ਹੈ ਨਾ ਜੀ?
ਹਾਂ, ਮੈਂ ਕਿਹਾ ਚੱਲ
ਤੂੰ ਜਿੰਨਾ ਟਾਈਮ ਰੱਖੀ ਜਾਂਗੇ ਉਹਨਾਂ ਟਾਈਮ ਸੋਹਣਾ ਗਲ ਗੁਲ ਕੇ ਐਨ ਵਧੀਆ ਬਣੀ ਜਾਊਗਾ।
ਵਧੀਆ ਛੇਤੀ ਖਾਣ ਨੂੰ ਬਣ ਜਾਂਦਾ ਏ।
ਹਾਂਜੀ ਹਾਂਜੀ।
ਹੂੰ ਮਿਰਚ ਆਦੇ ਦਾ ਬਣਿਆ ਵਾ ਤਾਂ ਮੈਂ ਕਿਹਾ ਚੱਲ ਕੱਲੀ ਗਲਗਲ ਦਾ ਬਣਾ ਲਵਾਂ।
ਤੇ ਲੋ ਜੀ, ਅਗਲੇ ਦਿਨ ਦੀ ਸ਼ਾਮ ਹੈ ਇਹ। ਅੱਜ ਬਈ ਧੁੱਪ ਨਿਕਲ ਗਈ ਪੂਰੇ ਦੋ ਹਫ਼ਤੇ ਬਾਅਦ।
ਇਹ ਤਿੰਨ ਵਜੇ ਨਿਕਲੀ ਹੈ, ਤਿੰਨ ਵਜੇ ਨਿਕਲੀ ਹੈ
ਹੈ ਤਿੰਨ ਵਜੇ ਨਿਕਲੇ, ਉਹ ਵੀ ਥੋੜੀ ਜਿਹੀ ਇੰਨੀ ਨਹੀਂ ਹੈ, ਦੇਖਾਂ ਹਾਂ ਜੇ ਦਿਖਦੀ ਹੋਵੇ।
ਮਾੜੀ ਮੋਟੀ।
ਉਹ ਦੇਖੋ, ਹੁਣ ਤਾਂ ਪਿੱਛੇ ਥੱਲੇ ਲੰਘ ਗਏ ਸਾਡੇ ਘਰ ਦੇ ਉਹ ਪਿੱਛੇ। ਆਹ ਤੇ ਹੁਣ ਇੱਕ ਹੋਰ ਚੀਜ਼ ਦਿਖਾਉਂਦਾ, ਪਤਾ ਨਹੀਂ ਲੱਗਿਆ ਹਵਾ ਕਾ ਨਿਕਲ ਗਈ ਟਾਇਰ ਦੀ। ਦੇਖੋ, ਆਹ ਦੇਖੋ, ਬੋਲਟ ਦੀ ਐਨ ਖਾਲੀ, ਪੈਂਚਰ ਹੋ ਗਿਆ ਟਾਇਰ, ਐਨ ਥੱਲੇ ਲੱਗਿਆ ਵਾ। ਤੇ ਹੁਣ ਥਾਰ ਨਾਲ ਬਰਾਬਰ ਲਾ ਕੇ ਪੰਪ ਨਾਲ ਹਵਾ ਭਰੀਏ ਇਹ 'ਚ ਤੇ ਲੈ ਚੱਲੀਏ ਫਿਰ ਅੱਡੇ 'ਚ ਇਹਨੂੰ। ਤੇ ਲੋ ਬਈ, ਥਾਰ ਲਾ ਦੀ ਉੱਤੇ। ਹੁਣ ਥਾਰ ਵੀ ਇੱਧਰ ਖੜਾਉਣੀ ਪੈਂਦੀ ਟੀਨਾਂ ਥੱਲੇ ਨਾ, ਉਸ ਕਰਕੇ ਸਾਰੀ ਥਾਰ ਗਿੱਲੀ ਹੋ ਜਾਂਦੀ ਆ। ਹੁਣ ਫੇਰ ਕਰਕੇ ਉੱਥੇ ਉਹ ਲਾ ਦੇਣੀ ਆਪਾਂ ਨੇ। ਤੇ ਹੁਣ ਕੱਢੀਏ ਪੰਪ, ਪੁੱਠੀ ਘੁਮਾਤੀ ਦੀ, ਪਿੱਛੇ ਪਿਆ ਡਿੱਗੀ ਚ। ਤਾਰ ਦੇਖੀ ਹੁਣ ਕਿੰਨੀ ਕੁ ਜਾਂਦੀ ਹੈ ਇਹਦੀ। ਲਾ ਦੇਣਾ ਵਿੱਚ, ਸੋਚਿਆ ਨਾ ਇਹਦੀ। ਇਹ ਚੱਲ ਪਿਆ, ਚੱਲ ਪਿਆ। ਕਿੱਥੇ ਤੱਕ ਤਾਰ ਇਹਦੀ? ਤਾਰ ਤਾਰ ਤਾਰ। ਤੇ ਉਰੇ ਲਾਈਏ ਹੁਣ ਬੋਲਟ ਤੇ ਭਰੀਏ। ਹੁਣ ਮੈਂ ਤਾਂ ਅੱਡੇ 'ਚ ਆਟਾ ਲੈਣ ਚੱਲਿਆ ਤਾਂ ਜਦ ਦੇਖਿਆ ਟਾਇਰ ਬਾਜ ਕਰੇ ਨਾ। ਮੰਮੀ ਨੇ ਦੇਖਿਆ, ਮੰਮੀ ਕਹਿੰਦੀ ਪਿੱਛੇ ਹਵਾ ਨਹੀਂ ਹੋਇਆ। ਜਦ ਮੈਂ ਵੀ ਦੇਖਿਆ ਹਵਾ ਹਵਾ ਹੀ ਨਹੀਂ ਖਾਸੀ ਸਾਰੀ ਉਹ ਨਿਕਲੀ ਪਈ ਤੀ। ਫਿਰ ਮੈਂ ਦੇਖਿਆ, ਮੈਂ ਪੈਂਚਰ ਹੈ ਬਾਈ ਫਿਰ ਇਹ। ਲੈ ਬਈ ਚਲਾਈਏ ਹੁਣ। ਕਿੱਥੇ ਗਿਆ ਬਟਨ? ਆ ਗਿਆ। ਖਾਸੀ ਹੋ ਗਈ। ਗੱਡੀ ਸਟਾਰਟਿੰਗ ਕਰੀਏ, ਫੇਰ ਜ਼ਿਆਦਾ ਬਣੂਗੀ।
ਵੱਧ ਗਈ ਸਪੀਡ। ਹੁਣ ਦੇਖਦੇ ਹਵਾ ਭਰ ਹੁੰਦੀ ਕਿ ਨਹੀਂ। ਤਾਂ ਲੈ ਬਾਈ ਥੋੜ੍ਹੀ ਜਿਹੀ ਹਵਾ, ਟਾਈਮ ਹੀ ਬਹੁਤ ਲੈਂਦਾ, ਦਸ ਪੰਦਰਾਂ ਮਿੰਟ ਹੋ ਗਏ, ਇੰਨੀ ਥੋੜ੍ਹੀ ਜਿਹੀ ਹਵਾ ਭਰ ਹੋਈ ਹੈ। ਤੇ ਹੁਣ ਫਟਾਫਟ ਲੈ ਕੇ ਚੱਲੀ ਜਾਨੂੰ ਹਵਾ ਨਾ ਨਿਕਲ ਜੇ, ਤੇ ਕਰੀਏ ਇਹਨੂੰ ਬੰਦ ਤੇ ਪਹੁੰਚੇ ਲੈ ਕੇ ਇਹਨੂੰ ਅੱਡੇ 'ਚ।
ਬਣਾ ਲਾ।
ਲੋ ਬਾਈ ਬੰਦੇ ਮਿਲ ਗਏ ਨਾਲ ਸਾਥ ਦੇਣੇ ਨੂੰ। ਉਹ ਮੈਂ ਕਿਹਾ ਚੱਲ ਤੂੰ ਹਲਕਾ ਹੀ ਹੈ ਤਾਂ ਨਾ ਮਾਤਰ
ਉਹ ਟਾਇਰ ਦੇ ਦਾ ਪਿੱਛੇ ਪਲਟੀਨੇ ਵਾਲਾ ਵੀ ਨਹੀਂ ਲੱਗਦਾ ਹੈਗਾ ਇੰਨਾ ਕੁ ਟਾਇਰ। ਉਹ ਹਿਲਦਾ ਕਾਹਦੇ ਆ? ਉਹ ਟੈਂਕੀ 'ਤੇ ਬਹਿ ਗਾਨ ਹੋ ਗਏ। ਲੈ ਹੈ ਤਾਂ ਔਖਾ ਹਵਾ ਬਗੈਰ।
ਹਵਾ ਕਰਦਾ ਔਖਾ, ਪਰ ਇਹ ਨਹੀਂ ਹੋਏਗੀ, ਮੈਂ ਲਾ ਕੇ ਦੇਖ ਲਿਆ। ਉਹਦੀ ਮੋਟਰ ਗਰਮ ਹੋ ਗਈ ਪਰ ਹਵਾ ਨਹੀਂ ਭਰੀ।
ਨਹੀਂ ਹੁਣ ਉਰੇ ਹੁਣ ਹਵਾ ਭਰਾਉਣੀ, ਕਿਆ ਕਰਾਉਣਾ?
ਪੈਂਚਰ ਲਵਾ ਲੈਣਾ।
ਪੈਂਚਰ ਬੜਾ ਹੋਣਾ ਵੀ।
ਹਾਂ, ਜਿਹੜੀ ਨਾਲ ਦੀ ਨਾਲ ਹਵਾ ਹੀ ਨਿਕਲ ਗਈ, ਪਤਾ ਨਹੀਂ ਉਹ
ਲੈ ਭਾਈ ਪਹੁੰਚ ਗਏ ਭਜਨ ਮਿਸਤਰੀ ਕੋਲ।
ਉਹ ਬੰਦਾ ਕਿਹੜਾ ਆਉਂਦਾ।
ਭਜਨ ਮਿਸਤਰੀ ਕੋਲ। ਆਹੋ ਤੁਹਾਡੀ ਉਹ ਕੌਣ ਆ? ਉਹ ਤੁਹਾਡੀ
ਖੜ ਜਾ ਬਾਈ ਖੜ ਜਾ, ਹੌਲੀ ਲੈ ਕੇ ਆਇਆ ਤੂੰ, ਬਹੁਤ ਸਪੀਡ ਭਜਾਈ ਆ।
ਉਹ ਮੇਰੇ ਚ ਕਿਹੜੇ ਵਜਨ ਆ, ਬੋਲਟ ਨੂੰ ਕਿਆ ਫਰਕ ਪਿਆ ਹੋਣਾ। ਉਹ ਹੈ ਹਾਰਡ ਤੇ ਆਹ ਤਾਂ ਅਮਰੀਕੇ ਦੇ ਕੰਮ
ਹਾਂ ਚੱਲ ਉਹ ਹਾਂ ਲਾਈਟ ਕਿਹੜੀ ਪਾਤੀ ਬਾਈ?
ਮਾਰੀ ਦੇਗਾ।
ਲਾਈਟ
ਉਹ ਲੈਟ ਕੇ ਜੀ ਮਾਰੀ ਆ ਦੂਜੀ ਵਾਲੀ।
ਉਹ ਰੋਜ਼ ਰੋਜ਼ ਦਾ ਵਾਹ ਵੱਢਿਆ ਯਾਰ।
ਉਹ ਪਹਿਲਾਂ ਤਾਂ ਜਲੂਸੇ ਕਰਤਾ ਇਹਦਾ। ਉਹ ਪੂਰੇ ਦੇ ਕੇ ਆਇਆ ਕਰਾ ਲਿਆ।
ਉਹਨੇ ਵੀਰ ਬਣਾਤਾ।
ਉਹ ਭਾਈ ਉਹ ਬੋਲਟ ਰਾਦਾ ਉਰੇ ਤੇ ਦੇਖਦਾ ਸੀ
ਉਹ ਮੁੱਦਤਾਂ ਬਾਅਦ ਮਿਲਿਆ ਮੁੰਡਾ।
ਬਰਾਬਰ ਖੜਾ ਦਾ ਵੋਲਟ ਤੇ।
ਉਹ ਕਹਿੰਦੇ ਇਹ ਜੱਜ ਦੇ ਲੱਗ ਗਿਆ। ਨਾ ਨਾ, ਜੱਜ ਮੇਰੇ ਥੱਲੇ ਲੱਗਿਆ ਵਾ।
ਆਪਣੇ। ਹਾਂ
ਉਹ ਤੇਰੀ
ਲੈ
ਆ ਟਾਇਰ ਦੇ ਲਾ ਮਰੇ ਦੇਖੀ ਤੇਰਾ ਸਿਲੰਡਰ ਦਾ ਹੀ ਮੋਟਾ ਹੋਣਾ ਹੈ।
ਬਾਈ ਐਵਰੇਜ ਲੈਣੀ ਹੈ।
ਐਵਰੇਜ ਵਾਸਤੇ ਹੈ, ਐਵਰੇਜ
ਐਵਰੇਜ ਲੈਣੀ, ਐਵਰੇਜ ਲੈਣ ਵਾਸਤੇ ਆਪ ਬਣਾਇਆ ਮੈਂ ਤਾਂ ਉੱਪਰ ਵੀ ਹੌਲਾ ਹੀ ਲੱਗੇ।
ਜੇ ਉਹ ਆਈ ਹੈ ਨਾ ਬੰਦੇ ਉਹ ਜੇ ਬਿਠਾ ਲਓ ਦੇਖ ਕੇ।
ਪਤਾ ਹੀ ਨਹੀਂ ਲੱਗਿਆ ਉਹਨੂੰ ਵੀ ਉੱਪਰ ਬੈਠਾ ਮੈਂ। ਮਰੇ ਉਹ ਆਖਿਆ ਬਾਤ ਰੇ ਤਾਂ ਉਹ ਲਾਈਟ ਵਾਲ, ਲਾਈਟ ਵਾਲ,
ਬਾਈ ਰੋਜ਼ ਰੋਜ਼ ਦਾ ਕਲੇਸ਼ ਮੁੱਕਿਆ ਆ। ਲਾਈਟ ਵਾਲੀ
ਲੈ
ਜਾ ਟੁੱਟਦਾ ਉਹ ਲੈ ਚੱਲਣਾ ਦੇਖੋ, ਦੇਖ ਦੇਖ ਨਹੀਂ ਹੁੰਦਾ ਬਾਈ। ਇਹ ਚਾਰ ਪੰਜ ਵਾਰ ਟੁੱਟ ਲਿਆ। ਹੁਣ ਇਹਨੇ ਨਰਕੇ ਚੱਕ ਤੱਕ ਨਾ ਲੈਟੇ ਦੂਈ ਪਵਾਤੀ।
ਕੌਣ?
ਠੀਕ
ਆਹ ਮੈਨੂੰ ਕੁੱਤਾ ਜਗ੍ਹਾ ਤੇ ਲੱਗਿਆ ਹੋਇਆ
ਇਹ ਵੈਸੇ ਹੀ ਆ,
ਇਹ ਮੀ ਉਹ ਨਹੀਂ ਮੀਂਹ ਤੇ ਹੈ।
ਤੇ ਨਾਲੇ।
ਮੀਂਹ ਤੇ ਬਚਾਉਣਾ ਇਹ।
ਹਾਂ ਅੱਛਾ ਜਿਹੜਾ ਹੇਠਾਂ ਤਾਰਾਂ ਹੈ ਲੈ ਪਾਣੀ ਬਹੁਤ ਮਨੇ ਤੇਰੀ ਆ ਵੀ ਬਾਈ ਪਲੇਟ ਪਲੇਟ
ਲੈ ਹਾਂ ਕਿਆ ਗਈ? ਉਹ
ਪਲੇਟ ਇੱਕ
ਉਹ ਨਾ ਨਾ ਚੱਲਦੀ ਐ।
ਕੋਈ ਨੀ, ਚੱਲਦੀ ਆ ਜਾਂ ਚੱਲਦੀ ਆ, ਚੱਲਦੀ ਆ।
ਆਹ ਬੈਲਟ ਕਰਾਈ ਵੀ ਇਹਨੇ।
ਇੱਕ ਡੰਡੀ ਵਰਿਆ ਉਹਦਾ।
ਇੱਕ ਡੰਡੀ ਵਰ ਹੈ ਨਹੀਂ।
ਚਲੋ ਆਪਣਾ ਕੰਮ ਕਰਾਓ ਆ ਜਿਹੜਾ ਕਰਾਉਣ ਲੱਗਿਆ।
ਚਲੋ ਬਾਈ, ਬਾਏ ਬਾਏ।
ਉਹ ਮੇਰਾ ਕੰਮ ਕਰਿਆ ਇਹਦੇ ਦਾ ਪਾਣੀ ਇਹ ਸਾਲਾ ਲੀਕ ਹੀ ਨਹੀਂ ਪਤਾ ਲੱਗਦਾ ਭੈਣ ਦੇ ਯਾਰ ਕਿੱਥੇ ਗਈ ਆ।
ਨਾ ਨਾ
ਬੋਲਦਾ ਸਾਲਾ ਇਹਦਾ।
ਹਾਂ ਠੀਕ ਆ ਬਈ ਬੋਤਲ ਆ ਚੱਲਿਆ ਚੰਡੀਗੜ੍ਹ ਦੇਖ ਲਾ।
ਬੋਲ ਤਾਂ ਯਾਰ ਹੁਣ ਨਹੀਂ।
ਪੈਂਚਰ ਹੀ ਨਹੀਂ ਹੈਗਾ।
ਹੈ ਨਹੀਂ, ਪੈਂਚਰ ਹੀ ਨਿਕਲਦਾ।
ਹਾਂ ਉਹ ਇੰਨੇ ਚ ਆ ਰਹੇ ਉਹ ਸੀਟ ਗਿੱਲੀ ਹੋ ਗਈ।
ਪੈਣ ਲੱਗ ਗਈ ਉਸ
ਹੋ ਸਕਦੀ ਮੇਰੀ ਰੀਲ ਫੇਰ ਰਹਿ ਗਈ।
ਤੂੰ ਕਿਹੜੀ ਹੈ ਨਹੀਂ।
ਮੈਂ ਬਣਾਉਣੀ ਆ ਹੁਣ। ਉਹਨੂੰ ਫਾਇਦਾ ਹੋ ਗਿਆ। ਕਿੱਥੇ ਫਾਇਦਾ ਹੋ ਗਿਆ? ਧੁੱਪ ਲੰਘ ਗਈ। ਨਾ ਨਾ ਪੈਂਚਰ ਕਰਕੇ। ਹਾਂ ਹਾਂ ਪੈਸੇ ਬਚ ਗਏ, ਪੈਸੇ ਬਚ ਗਏ। ਦਸ ਰੁਪਏ ਚ ਸਰ ਗਿਆ। ਉਹ ਚੈਨ ਨੂੰ ਵੀ ਤੇਲ ਲਵਾ ਲੈ।
ਚੱਲ।